ਰਵੀ ਖਾਨ ਜਿਹੜਾ ਕੁੱਟ ਰਿਹਾ ਮੁੰਡੇ ਦੇ ਪਿੱਛੋਂ ਕੜੇ ਮਾਰ ਰਿਹਾ, ਦੇਖਿਆ ਨਾ? ਉਹੀ ਰਵੀ ਖਾਨ ਹੈ, ਉਹੀ ਰਵੀ ਖਾਨ ਜਿਹੜਾ ਇਸ ਨੌਜਵਾਨ ਦੇ ਪਿੱਛੋਂ ਕੜੇ ਮਾਰਦਾ ਤੇ ਅੰਦਰੋਂ ਗੱਡੀ ਚੋਂ ਖਿੱਚ ਕੇ ਲਿਆਉਂਦਾ, ਰਵੀ ਖਾਨ ਹੈ। ਕਿੱਥੋਂ ਦਾ ਰਵੀ ਖਾਨ ਜੀ? ਹੈ ਜੀ, ਯੂਪੀ ਦਾ। ਫਿਰ ਇਹ ਕਹਿਣਗੇ ਨਫ਼ਰਤ ਫੈਲਾਉਂਦੇ ਆ, ਇਹ ਆ ਕੇ ਸਾਡੀਆਂ ਪੱਗਾਂ ਲਾਹੁਣਗੇ, ਸਾਡੇ ਦਾੜ੍ਹਿਆਂ ਨੂੰ ਪੈਣਗੇ, ਸਾਡੀ ਕੁੱਟਮਾਰ ਕਰਨਗੇ, ਅਸੀਂ ਬੋਲਾਂਗੇ ਵੀ ਨਾ। ਹੈਰਾਨੀ ਦੀ ਗੱਲ ਦੇਖੋ, ਇੱਕ ਯੂਪੀ ਤੋਂ ਆਇਆ ਹੋਇਆ ਬੰਦਾ ਸ਼ਿਵ ਸੈਨਾ ਦਾ ਪ੍ਰਧਾਨ ਬਣ ਗਿਆ ਕਿ ਮੁਕਤਸਰ ਦੇ ਵਿੱਚ ਗੋਲੀਆਂ ਵੇਚਣ ਲੱਗ ਗਿਆ, ਪਰਚਾ ਦਰਜ ਹੋ ਗਿਆ। ਉਹਨੂੰ ਸਿਕਿਉਰਿਟੀ ਦਿਵਾਉਣ ਦੇ ਲਈ, ਵੀ ਇਹਨੂੰ ਥ੍ਰੈਟ ਆ ਰਹੇ ਆ, ਧਮਕੀਆਂ ਆ ਰਹੀਆਂ ਨੇ, ਉਹਨੂੰ ਸਿਕਿਉਰਿਟੀ ਦਿਵਾਉਣ ਦੇ ਲਈ ਉੱਥੇ ਧਰਨਾ ਲਾਇਆ ਜਾਂਦਾ। ਜਦੋਂ ਇਹ ਨੌਜਵਾਨ, ਇੱਕ ਬੱਚੀ ਜਿਹੜੀ ਬਿਮਾਰ ਹੁੰਦੀ ਹੈ ਤੇ ਮਿੱਤਰ ਦੀ ਕੋਈ ਦੋਸਤ ਦੀ ਬੱਚੀ ਹੁੰਦੀ ਹੈ, ਉਹਦੇ ਲਈ ਇਹ ਜਾਂਦਾ ਵੀ ਮੈਂ ਉਹਨੂੰ ਲੈ ਕੇ ਹਸਪਤਾਲ ਜਾਣਾ ਹੈ, ਤੇ ਸਿਰਫ ਇੰਨੀ ਬੇਨਤੀ ਕਰਦਾ ਮੈਨੂੰ ਲੰਘ ਜਾਣ ਦਿਓ, ਮੇਰੀ ਐਮਰਜੈਂਸੀ ਹੈ, ਤੇ ਇਹਦੀ ਕੁੱਟਮਾਰ ਸ਼ੁਰੂ ਕਰ ਦਿੰਦੇ ਆ। ਆਪਾਂ ਕਿਸਾਨਾਂ ਦੇ ਧਰਨੇ ਦੇਖੇ ਆ, ਮਜ਼ਦੂਰਾਂ ਦੇ ਧਰਨੇ ਦੇਖੇ ਆ, ਆਪਾਂ ਵੀ ਸੜਕਾਂ ਜਾਮ ਕਰਦੇ ਆ। ਕੀ ਆਪਾਂ ਕੋਈ ਐਂਬੂਲੈਂਸ ਰੋਕੀ ਆ? ਕੋਈ ਐਮਰਜੈਂਸੀ ਕੇਸ ਰੋਕਿਆ? ਕੋਈ ਬੰਦਾ ਜਿਹੜਾ ਕੋਈ ਬਿਮਾਰ ਜਾਂਦਾ ਗੱਡੀ 'ਚ ਆਪਾਂ ਕਦੇ ਰੋਕਿਆ? ਕੋਈ ਮਜਬੂਰੀ ਦੱਸਦਾ ਆਪਦੀ ਆ ਕੇ ਵੀ ਮੇਰੀ ਮਜਬੂਰੀ ਆ, ਕੋਈ ਮਰਗ ਹੋ ਗਈ, ਅਸੀਂ ਉੱਥੇ ਜਾਣਾ ਹੈ, ਕੋਈ ਬੰਦਾ ਰੋਕਿਆ ਕਿਸੇ ਨੇ? ਨਹੀਂ ਰੋਕਿਆ ਜਾਂਦਾ। ਪਰ ਇਸ ਨੌਜਵਾਨ ਨੇ ਆਪਣੀ ਮਜਬੂਰੀ ਦੱਸੀ ਤੇ ਇਹਦੇ ਬਾਵਜੂਦ ਚੱਕ ਕੇ ਕੁੱਟ ਧਰਿਆ। ਤੇ ਲੱਖ ਦੀ ਲਾਹਨਤ ਹੈ ਸਾਡੇ ਉਹਦੇ ਤਮਾਸ਼ਬੀਨ ਬਣ ਕੇ ਖੜੇ ਲੋਕਾਂ ਤੇ। ਇੱਕ ਬੰਦਾ ਹੀ ਨਿਕਲਿਆ ਇੰਨੀ ਭੀੜ ਦੇ ਵਿੱਚੋਂ। 10 ਮਿੰਟ ਉਹਦੇ ਜੱਦੋ-ਜਹਿਦ ਹੋਈ, 10 ਮਿੰਟ ਮੁੰਡੇ ਦੀ ਕੁੱਟਮਾਰ ਹੋਈ, ਸਾਡੇ ਲੋਕ ਦੂਰ ਖੜ ਕੇ ਤਮਾਸ਼ਾ ਦੇਖਦੇ ਆ। ਕੋਈ ਯਾਰ ਅਸੀਂ ਤਾਂ ਕਿਸੇ ਦੀ ਲੜਾਈ ਹੁੰਦੀ, ਕਿਸੇ ਤੇ ਕੋਈ ਵਿਪਤਾ ਪਈ ਹੁੰਦੀ, ਕਿਸੇ ਨੂੰ ਕੋਈ ਮਾਰ ਲਾਉਂਦਾ, ਤਾਂ ਅਸੀਂ ਆਪਣੀਆਂ ਛਾਤੀਆਂ ਆਪਣੀਆਂ ਹਿੱਕਾਂ ਮੂਹਰੇ ਕਰ ਦਿੰਦੇ ਸੀ। ਦੂਜਿਆਂ ਦੀ ਲੜਾਈ ਅਸੀਂ ਮੁੱਲ ਲੈਂਦੇ ਸੀ, ਨਹੀਂ ਓਏ ਤੂੰ ਕੌਣ ਹੁੰਦਾ ਇਹਨੂੰ ਨੁਕਸਾਨ ਦੇਣ ਵਾਲਾ, ਅਸੀਂ ਤੇਰੇ ਨਾਲ ਖੜੇ ਹਾਂ। ਅਸੀਂ ਹਮੇਸ਼ਾ ਮਜ਼ਲੂਮ ਨਾਲ ਖੜਦੇ ਸੀ, ਜਿਹਦੇ ਨਾਲ ਸਾਡਾ ਕੋਈ ਦੂਰ ਦੂਰ ਦਾ ਵਾਸਤਾ ਨਹੀਂ ਸੀ। ਤੇ ਸਾਡੇ ਇੱਕ ਗੁਰਸਿੱਖ ਭਰਾ ਨੂੰ, ਨੌਜਵਾਨ ਨੂੰ ਭੀੜ ਕੁੱਟ ਰਹੀ ਹੈ ਤੇ ਸਾਡੇ ਲੋਕ ਐ ਖੜ ਕੇ ਤਮਾਸ਼ਾ ਦੇਖਦੇ। ਇਹ ਮਤ ਸੋਚਿਓ ਵੀ ਸਾਡੀ ਵਾਰੀ ਨਹੀਂ ਆਉਣੀ। ਸਿੱਖੋ, ਚੇਤੇ ਰੱਖਿਓ ਗੱਲ ਮੇਰੀ ਅੱਜ ਦੀ ਕਹੀ ਹੋਈ, ਇਹ ਤੁਹਾਡੇ ਗਲਾਂ ਦੇ ਟਾਇਰ ਪੈਣੇ ਹੀ ਪੈਣੇ। ਤੁਹਾਡੀ ਜਿਹੜੀ ਨੌਜਵਾਨਾਂ ਦੀ ਫਸਲ ਪੱਕ ਕੇ ਤਿਆਰ ਹੋ ਗਈ ਜਵਾਨੀ, ਉਹਨੂੰ ਵੱਢਣ ਦੀਆਂ ਤਿਆਰੀਆਂ ਹੋ ਰਹੀਆਂ ਨੇ। ਇਹ ਜਿੰਨਾ ਮਾਹੌਲ ਪੰਜਾਬ 'ਚ ਖਰਾਬ ਕੀਤਾ ਜਾ ਰਿਹਾ ਆ, ਸ਼ਿਵ ਸੈਨਾ ਦਾ ਪ੍ਰਧਾਨ ਆ ਜੀ, ਆਹ ਫਲਾਨਾ ਪ੍ਰਧਾਨ ਆ ਜੀ, ਇਹ ਜਿੰਨਾ ਮਾਹੌਲ ਬਣਾਇਆ ਜਾ ਰਿਹਾ, ਇਹ ਦੇਸ਼ ਦੀਆਂ ਏਜੰਸੀਆਂ ਦੁਆਰਾ ਤੇ ਹਕੂਮਤਾਂ ਦੁਆਰਾ, ਇਹ ਤੁਹਾਡਾ ਨੁਕਸਾਨ ਕਰਨ ਲਈ ਹੈ। ਤੁਹਾਡੀ ਜਵਾਨੀ ਦਾ ਸ਼ਿਕਾਰ ਖੇਡਣ ਲਈ ਸਾਰੀਆਂ ਵਿਪਤਾਂ ਬੁਣੀਆਂ ਜਾ ਰਹੀਆਂ ਨੇ।
ਇਹਨੂੰ ਸਮਝੋ, ਇਕੱਠੇ ਹੋ ਜਾਓ। ਸਾਡੇ ਤਾਂ ਹਾਲਾਤ ਹੀ ਉਲਟ ਹੈ ਇੱਥੇ। ਅਸੀਂ ਤਾਂ ਆਪਣਿਆਂ ਦੀਆਂ ਲੱਤਾਂ ਖਿੱਚਦੇ ਆ। ਮੈਂ ਕਹਿੰਦਾ ਕਿਸੇ ਬੰਦੇ ਨਾਲ ਸਾਡੇ ਲੱਖ ਮਤਭੇਦ ਹੋ ਸਕਦੇ ਆ। ਤੁਸੀਂ ਕੋਈ ਦੁਨੀਆ ਦੇ ਉੱਤੇ ਮੈਨੂੰ ਇੱਕ ਵੀ ਬੰਦਾ ਬਾਂਹ ਖੜੀ ਕਰਕੇ ਕਹਿ ਦੇ ਵੀ ਮੈਂ ਦੁਨੀਆ ਦੇ ਉੱਤੇ ਕੋਈ ਦੇਖੇ ਆ ਜਿਹੜੇ ਆਪਣੇ ਬੰਦਿਆਂ ਨੂੰ ਨਿੰਦਦੇ ਆ, ਚਾਹੇ ਉਹ ਬਲਾਤਕਾਰ ਕਿਉਂ ਨਾ ਕੀਤੇ ਹੋਣ, ਡਾਕੇ ਕਿਉਂ ਨਾ ਮਾਰੇ ਹੋਣ, ਬੰਦੇ ਕਿਉਂ ਨਾ ਬੇਕਸੂਰ ਮਾਰੇ ਹੋਣ, ਉਹ ਕਦੇ ਆਪਣੇ ਬੰਦੇ ਨੂੰ ਨਿੰਦਦੇ ਨਹੀਂ। ਤੇ ਸਾਡੇ ਵਾਲੇ ਬਰਦਾਸ਼ਤ ਹੀ ਨਹੀਂ ਕਰਦੇ ਕਿਸੇ ਬੰਦੇ ਨੂੰ, ਉਹਦੀ ਲੈ ਧਰਦੇ ਆ। ਜਿਹੜੀ ਪੰਜਾਬ ਦੇ ਅੰਦਰ ਹਰ ਰੋਜ਼ ਗੁੰਡਾਗਰਦੀ ਵੱਧ ਰਹੀ ਹੈ, ਇਹ ਕਿਉਂ ਵੱਧ ਰਹੀ ਹੈ? ਆਪਾਂ ਰੋਜ਼ ਦੀਆਂ ਘਟਨਾਵਾਂ ਦੇਖਦੇ ਹਾਂ, ਕਦੇ ਲੁਧਿਆਣੇ ਦੇ ਵਿੱਚ, ਕਦੇ ਮੋਹਾਲੀ ਦੇ ਵਿੱਚ, ਤੇ ਹੁਣ ਇਹ ਤਾਜ਼ਾ ਘਟਨਾ ਜਿਹੜੀ ਪਰਸੋਂ ਵਾਪਰੀ ਆ, ਮੁਕਤਸਰ ਦੇ ਵਿੱਚ ਵਾਪਰੀ ਹੈ। ਕੌਣ ਲੋਕ ਸ਼ਾਮਲ ਨੇ? ਤੁਹਾਡੇ ਯਾਦ ਹੋਣਾ ਹੈ, ਮੋਹਾਲੀ ਦੇ ਇੱਕ ਪਿੰਡ ਦੇ ਵਿੱਚ ਦੋ ਨੌਜਵਾਨ ਐਸਸੀ ਪਰਿਵਾਰਾਂ ਦੇ ਬੱਚੇ ਕਤਲ ਹੋਏ ਸੀ। ਕਿਹਨੇ ਕੀਤੇ ਸੀ? ਜਿਹੜੇ ਪ੍ਰਵਾਸੀ ਆ ਕੇ ਇੱਥੇ ਵਸ ਰਹੇ ਆ। ਹੋਰ ਵੀ ਉਸੇ ਪਿੰਡ ਦੇ ਵਿੱਚ ਇੱਕ ਮੁੰਡਾ ਉਹਨਾਂ ਪ੍ਰਵਾਸੀਆਂ ਨੇ ਕੁੱਟ ਕੇ, ਜਿਹੜਾ ਕਿ ਕੋਮਾ 'ਚ ਕਈ ਮਹੀਨਿਆਂ ਤੋਂ, ਤੇ ਉਹਨੂੰ ਕੁੱਟਣ ਵਾਲੇ, ਉਹਨੂੰ ਵੱਢਣ ਵਾਲੇ ਹਾਲੇ ਤੱਕ ਪੁਲਿਸ ਨੂੰ ਲੱਭੇ ਨਹੀਂ। ਤੇ ਜਿਹੜੀ ਮੁਕਤਸਰ ਦੇ ਵਿੱਚ ਘਟਨਾ ਵਾਪਰੀ ਆ, ਇਹਦਾ ਸੰਬੰਧ ਵੀ ਉਹਨਾਂ ਬੰਦਿਆਂ ਨਾਲ ਜੁੜਦਾ ਜਿਹੜੇ ਕੋਈ ਯੂਪੀ ਤੋਂ, ਕੋਈ ਬਿਹਾਰ ਤੋਂ, ਕੋਈ ਹਿਮਾਚਲ ਤੋਂ ਜਾਂ ਹੋਰਨਾਂ ਸੂਬਿਆਂ ਤੋਂ ਆ ਕੇ ਪੰਜਾਬ ਦੇ ਵਿੱਚ 5 ਦਿਨ ਲੱਗਦੇ ਆ ਉਹਨਾਂ ਦਾ ਆਧਾਰ ਕਾਰਡ ਬਣਨ ਲੱਗਿਆ, ਵੋਟ ਬਣਨ ਲੱਗਿਆ। ਤੇ ਜ਼ਿੰਮੇਵਾਰ ਕੌਣ ਆ? ਆਪਾਂ ਕਹਿੰਦੇ ਸਰਕਾਰਾਂ ਜ਼ਿੰਮੇਵਾਰ ਹੈ। ਸਰਕਾਰਾਂ ਨਹੀਂ, ਅਸੀਂ ਲੋਕ ਵੀ ਬਰਾਬਰ ਜ਼ਿੰਮੇਵਾਰ ਆ। ਸੰਤਾਂ ਦੇ ਪਿੰਡ ਰੋਡੇ, ਮੈਂ ਬੋਲਿਆ ਵੀ ਸੀਗਾ, ਇੱਕ ਪ੍ਰਵਾਸੀ ਬੰਦਾ ਸਰਪੰਚੀ ਦੀਆਂ ਵੋਟਾਂ 'ਚ ਖੜਾ ਸੀ। ਕਈ ਪੰਚਾਇਤਾਂ ਬਣਦੀਆਂ ਨੇ ਉਸ ਪਿੰਡ ਦੀਆਂ, ਵੱਡਾ ਨਗਰ ਹੈ। ਤਾਂ ਉਸ ਪਿੰਡ ਦੇ ਵਿੱਚ ਜਿਹੜਾ ਪ੍ਰਵਾਸੀ ਸਰਪੰਚ ਖੜਾ ਸੀ, ਉਹ 88 ਵੋਟਾਂ ਲੈ ਗਿਆ ਤੇ ਜਿੱਤਣ ਵਾਲਾ ਸਰਪੰਚ 112 ਵੋਟਾਂ ਲੈ ਗਿਆ। ਉਹ 88 ਵੋਟਾਂ ਕਿਹਨੇ ਪਾਈਆਂ ਜੀ? ਸਾਡੇ ਲੋਕਾਂ ਨੇ। ਵੋਟਾਂ ਬਣਾ ਕੌਣ ਰਿਹਾ? ਸਾਡੇ ਲੋਕ। ਆ ਜਿਹੜੇ ਆਪਾਂ ਚੌਧਰੀ ਲਾ ਦਿੰਦੇ ਨਾ ਪਿੰਡਾਂ ਦੇ ਵਿੱਚ, ਅੱਗੇ ਸਰਪੰਚ ਬਣ ਗਏ, ਮੈਂਬਰ ਬਣ ਗਏ, ਪ੍ਰਧਾਨ ਬਣ ਗਏ।
Punjab ਦੀ ਡੈਮੋਗ੍ਰਾਫੀ ਪੂਰੀ ਤਰ੍ਹਾਂ ਬਦਲ ਚੁੱਕੀ ਹੈ। ਤੁਸੀਂ ਇੱਕ ਗੱਲ ਚੰਗੀ ਤਰ੍ਹਾਂ ਸਮਝ ਲਿਓ, ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸਰਪੰਚਾਂ ਦੀ ਗੱਲ ਕਰਦੇ ਹਾਂ, ਨਾ ਤੁਹਾਡਾ ਕੋਈ ਇੱਥੇ ਐਮਐਲਏ, ਨਾ ਤੁਹਾਡਾ ਐਮਪੀ, ਨਾ ਤੁਹਾਡੇ ਮੰਤਰੀ, ਨਾ ਮੁੱਖ ਮੰਤਰੀ, ਕੋਈ ਪੰਜਾਬੀ ਨਹੀਂ ਬਣਨਾ। 10 ਲੱਖ ਪ੍ਰਵਾਸੀ ਦੀ ਵੋਟ ਬਣੀ ਹੈ ਇਕੱਲੇ ਲੁਧਿਆਣੇ 'ਚ। ਆ ਖਾਲੜਾ, ਜੀਰਕਪੁਰ, ਮੋਹਾਲੀ, ਆ ਰੋਪੜ ਵਾਲੇ ਪਾਸੇ ਜਾ ਵੜੋ, ਜਲੰਧਰ ਵਾਲੇ ਪਾਸੇ ਵਗ ਜਿਓ, ਧੜਾ ਧੜ ਵੋਟਾਂ ਬਣ ਰਹੀਆਂ, ਧੜਾ ਧੜ ਵੋਟਾਂ ਬਣ ਰਹੀਆਂ ਇਹਨਾਂ ਲੋਕਾਂ ਦੀਆਂ। ਇਹ ਆਮ ਵਰਤਾਰਾ ਨਹੀਂ ਹੈ, ਇਹ ਬੜੀ ਗਹਿਰੀ ਤੇ ਗੁੱਝੀ ਸਾਜ਼ਿਸ਼ ਹੈ ਵੀ ਜੇ ਪੰਜਾਬੀਆਂ ਨੂੰ, ਖਾਸ ਤੌਰ ਤੇ ਸਿੱਖਾਂ ਨੂੰ, ਆਪਾਂ ਇਸ ਖਿੱਤੇ ਦੇ ਅੰਦਰ ਹੀ ਬਹੁ ਗਿਣਤੀ ਦੇ ਵਿੱਚ ਹੈ ਤੇ ਇਸੇ ਖਿੱਤੇ ਦੇ ਵਿੱਚ ਆਪਾਂ ਘੱਟ ਗਿਣਤੀ 'ਚ ਆ ਜਾਣਾ। ਆਹੀ ਪਏ ਆ, ਸਾਡੇ ਕੱਲਾ ਕੱਲਾ ਜਵਾਕ ਹੈ, ਉਹ ਅਸੀਂ ਬਾਹਰਲੇ ਮੁਲਕਾਂ ਨੂੰ ਭੇਜ ਚੁੱਕੇ ਆ, ਘਰਾਂ ਨੂੰ ਜਿੰਦੇ ਲੱਗ ਚੁੱਕੇ ਆ ਤੇ ਇਹ ਇੱਥੇ ਆ ਕੇ ਵੋਟਾਂ ਵੀ ਬਣਾ ਰਹੇ ਨੇ। ਤੇ ਤੁਸੀਂ ਦੇਖਿਆ ਕਰੋ, ਮੈਂ ਸਾਹਨੇ ਵਾਲੇ ਕੋਲ ਪਿੰਡ ਹੈ, ਇੱਕ ਛੋਟਾ ਜਿਹਾ ਪਿੰਡ ਹੈ, 700-800 ਆਬਾਦੀ ਆ ਉਸ ਪਿੰਡ ਦੀ। ਉਸ ਪਿੰਡ 'ਚ ਗਿਆ ਤੇ 25,000 ਪ੍ਰਵਾਸੀ ਬੈਠਾ ਪਿੰਡ 'ਚ, 25,000 ਪ੍ਰਵਾਸੀ। ਹੁਣ ਹਿਸਾਬ ਲਾ ਲਓ ਤੁਸੀਂ, ਜਿਹੜੀ ਗੱਲ ਮੈਂ ਰੋਡਿਆਂ ਦਾ ਜ਼ਿਕਰ ਕੀਤਾ, ਉਹ ਪਿੰਡ ਵਾਲੇ ਮੇਰੇ ਕੋਲੇ ਘਰੇ ਵੀ ਆਏ, ਕਹਿੰਦੇ ਬਾਈ ਜੇ ਤੂੰ ਨਾ ਬੋਲਦਾ ਸਰਪੰਚੀ ਦੀਆਂ ਵੋਟਾਂ ਤੋਂ ਪਹਿਲਾਂ, ਸਾਡੇ ਲੋਕਾਂ ਨੇ ਪ੍ਰਵਾਸੀ ਬੰਦਾ ਸਰਪੰਚ ਬਣਾ ਦੇਣਾ ਸੀ। ਸਾਡੀ ਕਿਸੇ ਬੰਦੇ ਨਾਲ ਕੋਈ ਫਿਰਕੂ ਨਫ਼ਰਤ ਨਹੀਂ ਆ, ਨਾ ਕੋਈ ਵਿਰੋਧ ਹੈ। ਜਿਵੇਂ ਮੈਂ ਪਹਿਲੇ ਕਿਹਾ ਸ਼ੁਰੂ ਦੇ ਵਿੱਚ ਵੀ ਸਾਡੀ ਕੌਮ ਦਾ ਇੱਕ ਸਿਧਾਂਤ ਹੈ, ਸਰਬੱਤ ਦਾ ਭਲਾ, ਜ਼ੁਲਮ ਦੇ ਖਿਲਾਫ ਲੜਨਾ, ਮਜ਼ਲੂਮ ਦੇ ਨਾਲ ਖੜਨਾ। ਪਰ ਜੇ ਜਿਹੜੇ ਖਿੱਤੇ ਲਈ, ਜਿਹੜੀ ਧਰਤੀ ਲਈ ਸਦੀਆਂ ਤੋਂ ਲੈ ਕੇ ਅਸੀਂ ਖੂਨ ਵਹਾਉਂਦੇ ਆ ਰਹੇ ਹਾਂ, ਸਿਰ ਦਿੰਦੇ ਆ ਰਹੇ ਹਾਂ, ਫਾਂਸੀਆਂ ਤੇ ਚੜ੍ਹਦੇ ਆ ਰਹੇ ਹਾਂ, ਗੋਲੀਆਂ ਹਿੱਕਾਂ ਤੇ ਖਾਂਦੇ ਆ ਰਹੇ ਹਾਂ, ਜੇਲ੍ਹਾਂ ਦੇ ਵਿੱਚ ਅਸੀਂ ਅੱਜ ਤੱਕ ਸਾਡੇ ਬੰਦੇ ਤਾੜੇ ਹੋਏ ਨੇ, ਸਿਰਫ ਤੇ ਸਿਰਫ ਆਪਣੀ ਧਰਤੀ ਦੀ ਖਾਤਰ, ਇਸ ਖਿੱਤੇ ਦੀ ਖਾਤਰ ਤੇ ਆਪਣੀ ਪਛਾਣ ਨੂੰ ਬਚਾਉਣ ਦੀ ਖਾਤਰ। ਅੱਜ ਉਹੀ ਖਿੱਤਾ ਸਾਡੇ ਕੋਲੋਂ ਖੁੱਸਦਾ ਜਾ ਰਿਹਾ, ਖੋਹਿਆ ਜਾ ਰਿਹਾ। ਜਿਵੇਂ ਅੰਗਰੇਜ਼ ਆਇਆ, ਅੰਗਰੇਜ਼ ਨੇ ਪੌਣੀ ਦੁਨੀਆ ਨੂੰ ਬਸਤੀ ਬਣਾ ਕੇ ਲੁੱਟਿਆ, ਰਾਜ ਕੀਤਾ, ਮਾਰਿਆ ਲੋਕਾਂ ਨੂੰ, ਕੁੱਟਿਆ, ਦੱਬਿਆ ਕਈ ਸੈਂਕੜੇ ਸਾਲ। ਉਹੀ ਹਾਲਾਤ ਨੇ ਪੰਜਾਬ ਨਾਲ ਹੋ ਰਹੇ ਆ। ਇਹ ਹਕੂਮਤਾਂ ਪੰਜਾਬ ਨੂੰ ਬਸਤੀ ਬਣਾ ਕੇ ਲੁੱਟ ਰਹੀਆਂ ਨੇ, ਪਰ ਵੱਡੇ ਦੋਸ਼ੀ ਸਾਡੇ ਲੋਕ ਹੈ। ਚਹਿਲ ਪਿੰਡ ਦੀ ਘਟਨਾ ਹੈ। ਚਹਿਲ ਪਿੰਡ ਦੇ ਵਿੱਚ ਸਾਡੇ ਬੰਦਿਆਂ ਨੇ, ਪੰਜਾਬੀ ਬੰਦਿਆਂ ਨੇ ਪ੍ਰਵਾਸੀ ਬੰਦਿਆਂ ਨੂੰ ਆਪਣੇ ਘਰਾਂ ਦੇ ਵਿੱਚ ਮਕਾਨ ਬਣਾ ਕੇ ਦਿੱਤੇ ਹੋਏ ਆ। ਪਰ ਜ਼ਿੰਮੇਵਾਰ ਕੌਣ ਆ ਬਈ?
ਮੈਂ ਫੇਰ ਕਹਿੰਦਾ, ਸਾਡੀ ਕੋਈ ਨਫ਼ਰਤ ਨਹੀਂ ਆ, ਕੋਈ ਵਿਰੋਧ ਨਹੀਂ। ਆਉਣ ਜੀ ਸਦਕੇ ਆਉਣ, ਕੰਮ ਕਰਨ, ਵਾਪਸ ਜਾਣ, ਕੰਮ ਨੂੰ ਕੋਈ ਨਹੀਂ ਰੋਕਦਾ। ਤੁਸੀਂ ਉੱਤਰਾਖੰਡ ਚਲੇ ਜਾਓ, ਉੱਤਰਾਖੰਡ ਦਾ ਮੁੱਖ ਮੰਤਰੀ ਹੈ ਪੁਸ਼ਕਰ ਧਾਮੀ। ਅੱਜ ਤੋਂ ਡੇਢ ਮਹੀਨਾ ਪਹਿਲਾਂ ਉਸ ਬੰਦੇ ਨੇ ਕਾਨੂੰਨ ਬਣਾਤਾ ਵੀ ਉੱਤਰਾਖੰਡ ਦੇ ਵਿੱਚ ਜਿਹੜੀ ਐਗਰੀਕਲਚਰ ਲੈਂਡ ਹੈ, ਵਾਹੀਯੋਗ ਜ਼ਮੀਨ ਹੈ, ਇਹ ਜ਼ਮੀਨ ਕੋਈ ਬਾਹਰਲਾ ਬੰਦਾ ਆ ਕੇ ਖਰੀਦ ਨਹੀਂ ਸਕਦਾ। ਇਹੀ ਕਾਨੂੰਨ ਹਿਮਾਚਲ ਦੇ ਵਿੱਚ 1972 ਦਾ ਬਣਿਆ ਹੋਇਆ ਹੈ। ਇਹੀ ਕਾਨੂੰਨ 1967-68 ਦਾ ਰਾਜਸਥਾਨ 'ਚ ਬਣਿਆ ਹੋਇਆ ਹੈ। ਇਹੀ ਕਾਨੂੰਨ ਹੋਰ ਬਹੁਤ ਸੂਬਿਆਂ 'ਚ ਬਣੇ ਹੋਏ ਆ ਕਿ ਕੋਈ ਬਾਹਰਲਾ ਬੰਦਾ ਇੱਥੇ ਆ ਕੇ ਜ਼ਮੀਨ ਨਹੀਂ ਲੈ ਸਕਦਾ, ਕੋਈ ਵੋਟ ਨਹੀਂ ਬਣਾ ਸਕਦਾ। ਪਰ ਪੰਜਾਬ ਦੇ ਵਿੱਚ ਜਿਹੜਾ ਜਿੱਥੋਂ ਮਰਜ਼ੀ ਬੰਦਾ ਆ ਜੇ, ਹਫ਼ਤੇ ਦੇ ਵਿੱਚ ਵੋਟ ਬਣ ਕੇ ਘਰੇ ਆ ਜਾਂਦੀ ਹੈ, ਆਧਾਰ ਕਾਰਡ ਬਣ ਜਾਂਦਾ ਹੈ। ਸਾਡੇ ਲੋਕ ਹੀ ਠਹਿਰਾਂ ਦੇ ਦਿੰਦੇ ਵੀ ਆ ਜਾ ਯਾਰ, ਕੋਈ ਗੱਲ ਨਹੀਂ, ਤੁਸੀਂ ਬੈਠੋ ਇੱਥੇ ਆ ਕੇ। ਤੇ ਇਹੀ ਬੰਦੇ ਅੱਜ ਗੁੰਡਾਗਰਦੀ ਦੇ ਤਾਰੂ ਹੋਏ ਹੋਏ ਆ। ਇਹ ਬੜੇ ਲੰਮੇ ਸਮੇਂ ਤੋਂ ਆਵਾਜ਼ ਚੱਕ ਰਹੇ ਆ। ਸਾਨੂੰ ਲੋਕ ਕਹਿੰਦੇ ਆ, ਤੁਸੀਂ ਨਫ਼ਰਤ ਕਰਦੇ ਹੋ ਭਾਈ। ਮੈਂ ਕਿਹਾ ਨਫ਼ਰਤ ਨਹੀਂ ਕਰਦੇ। ਜੇ ਸਾਡੀ ਗਿਣਤੀ ਘਟ ਗਈ, ਇਹਨਾਂ ਦੀ ਵੱਧ ਗਈ, ਸਾਡਾ ਸੱਭਿਆਚਾਰ, ਸਾਡੀ ਬੋਲੀ, ਸਾਡਾ ਇਤਿਹਾਸ, ਸਾਡੀ ਧਰਤੀ, ਸਭ ਕੁਝ ਖਤਮ ਹੋ ਜਾਣਾ, ਯਾਦ ਰੱਖਿਓ।